ਮੇਰਾ ਨਾਮ ਜੀ ਰਜਿੰਦਰ ਸਿੰਘ, ਮੇਰਾ ਪੈਨ ਨਾਂ ਇਕਾਕੀ ਹੈ।
ਜੀ।
ਉਂਝ ਮੈਂ ਇੱਥੇ ਰਜਿੰਦਰ ਸਿੰਘ ਬਲ ਵੀ ਕਹਿੰਦੇ ਨੇ ਮੈਨੂੰ।
ਜੀ।
ਤੇ ਮੈਨੂੰ ਕਵਿਤਾ ਲਿਖਣ ਦਾ ਵੀ ਸ਼ੌਕ ਸੀ।
ਜੀ। ਤੇ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੱਛੋਂ ਜੀ ਮੈਂ ਜ਼ਿਲ੍ਹਾ ਜਲੰਧਰ ਨਕੋਦਰ ਦਾ ਜੀ।
ਜੀ। ਇੱਥੇ ਹੁਣ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਹੋ?
ਮੈਂ ਚੰਡੀਗੜ੍ਹ 'ਚ ਪਿਛਲੇ ਸੱਤਰ ਸਾਲ ਤੋਂ ਮੈਂ ਇੱਥੇ ਰਹਿ ਰਿਹਾ। ਚੁਰੰਜਾ 'ਚ ਮੈਂ ਇੱਥੇ ਆਇਆ ਸੀਗਾ।
ਜੀ।
ਤੇ ਉਦੋਂ ਦਾ ਮੈਂ ਇੱਥੇ ਹੀ ਹਾਂ।
ਜੀ। ਕਿਹੜੇ ਮਹਿਕਮੇ 'ਚ ਨੌਕਰੀ ਕੀਤੀ?
ਮੈਂ ਯੂਟੀ ਗਵਰਨਮੈਂਟ ਪ੍ਰੈਸ 'ਚ ਕੰਮ ਕੀਤਾ ਜੀ ਚਾਲੀ ਸਾਲ।
ਜੀ ਜੀ ਜੀ। ਤੇ ਸਰ, ਪੰਜਾਬੀ tribune ਦੇ ਇਤਿਹਾਸ ਬਾਰੇ ਜਿਵੇਂ ਤੁਹਾਨੂੰ ਕਾਫੀ ਨੌਲੇਜ ਹੈ, ਪੰਜਾਬੀ tribune ਕਿਵੇਂ ਸ਼ੁਰੂ ਹੋਇਆ?
ਉਹ ਇਸ ਤਰ੍ਹਾਂ ਸੀ ਜੀ, ਮੈਂ ਅੰਗਰੇਜ਼ੀ tribune ਪੜ੍ਹਦਾ ਵਗੈਰਾ ਸੀ ਤਾਂ ਮੈਨੂੰ ਦਿਮਾਗ 'ਚ ਆਇਆ ਵੀ ਦਿਆਲ ਸਿੰਘ ਮਜੀਠੀਆ ਨੇ, ਇੱਕ ਜੱਟਾਂ ਦੇ ਭਰਾ ਨੇ ਇਹ tribune ਸ਼ੁਰੂ ਕੀਤਾ ਸੀ।
ਹਾਂਜੀ।
ਤੇ ਜੱਟਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ।
ਹਾਂਜੀ।
ਤੇ ਅਗਰ ਇਹਨੂੰ ਪੰਜਾਬੀ 'ਚ ਕਰ ਦਿੱਤਾ ਜਾਏ ਤੇ ਬਹੁਤ ਅੱਛਾ ਹੋ ਜਾਏ।
ਹਾਂਜੀ।
ਇਹਦੇ ਵਾਸਤੇ ਮੈਂ ਸੋਚਿਆ ਕਿ ਡਾਕਟਰ ਰੰਧਾਵਾ ਸਾਹਿਬ ਮੇਰੇ ਮੇਰੇ ਅੱਛੇ ਤਅੱਲੁਕਾਤ ਸੀ, ਮਿੱਤਰ ਸੀ।
ਜੀ।
ਵੀ ਉਹ tribune ਦੇ ਟਰਸਟੀ ਸੀਗੇ।
ਜੀ।
ਤੇ ਮੈਂ ਸੋਚਿਆ ਵੀ ਉਹਨਾਂ ਨਾਲ ਗੱਲ ਕਰਕੇ ਵੀ ਇਹ ਪੰਜਾਬੀ tribune ਵੀ ਕਢਾ ਦਿੱਤਾ ਜਾਏ।
ਜੀ। ਹਾਂਜੀ।
ਤੇ ਜਿਹਦੇ ਨਾਲ ਕਿ ਜੱਟਾਂ ਤੱਕ ਸਾਰੀ ਇਨਫੋਰਮੇਸ਼ਨ, ਦੁਨੀਆ ਦੇ ਖਬਰਾਂ ਪਹੁੰਚਣਗੀਆਂ।
ਜੀ।
ਨਾਲ ਹਿੰਦੀ 'ਚ ਵੀ ਕਢਾ ਦਿੱਤਾ ਜਾਏ, ਕਿਉਂਕਿ ਹਿੰਦੀ ਰਾਸ਼ਟਰ ਭਾਸ਼ਾ ਹੈ, ਪੰਜਾਬੀ ਮਾਤਰੀ ਭਾਸ਼ਾ ਹੈ।
ਜੀ। ਜੀ।
ਤਾਂ ਉਹ ਇਸ ਗੱਲ ਨੂੰ ਲੈ ਕੇ ਮੈਂ ਪਹਿਲੀ ਜਨਵਰੀ ਉੱਨੀ ਸੌ ਇਕਹੱਤਰ ਨੂੰ ਉਹਨਾਂ ਨੂੰ ਜਾ ਕੇ ਪਹਿਲੀ ਜਨਵਰੀ ਉੱਨੀ ਸੌ ਸਤੱਤਰ ਨੂੰ
ਜੀ। ਹਾਂਜੀ।
ਖਰੜ ਗਾਰਡਨ ਕਲੋਨੀ 'ਚ ਜਾ ਕੇ ਮੈਂ ਮਿਲਿਆ ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਲੈ ਕੇ।
ਜੀ। ਜੀ।
ਤੇ ਡਾਕਟਰ ਸਾਹਿਬ ਨੇ ਕਿਹਾ ਵੀ ਦੱਸ ਵੀ ਤੂੰ ਇਕਾਕੀ ਕਿਸ ਤਰ੍ਹਾਂ ਆਇਆ, ਕੋਈ ਕੰਮ ਦੱਸ। ਮੈਂ ਕਿਹਾ ਜੀ ਕੰਮ ਨਹੀਂ, ਦਰਸ਼ਨ ਕਰਨ ਆਇਆ।
ਹਾਂਜੀ।
ਤੇ ਉਹ ਉਹਨਾਂ ਨੂੰ ਮੈਂ ਗੁਲਦਸਤਾ ਭੇਂਟ ਕੀਤਾ।
ਜੀ।
ਤੇ ਉਹ ਕਹਿਣ ਲੱਗੇ ਬੈਠੋ ਜੀ ਗੱਲ। ਮੈਂ ਕਿਹਾ ਜੀ ਡਾਕਟਰ ਸਾਹਿਬ, ਤੁਸੀਂ ਬੜੇ ਕੰਮ ਕੀਤੇ ਨੇ।
ਹਾਂਜੀ।
ਤੇ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ।
ਹਾਂਜੀ।
ਤੇ ਇੱਕ ਹੋਰ ਕੰਮ ਬਾਰੇ ਮੈਂ ਆਇਆ ਸੀ ਜਿਹੜਾ ਕਿ ਤੁਸੀਂ ਉਹ ਕਰ ਸਕਦੇ ਹੋ।
ਜੀ। ਹਾਂਜੀ।
ਉਹ ਕਹਿੰਦੇ ਵੀ ਕਿਹੜਾ ਕੰਮ ਹੈ ਜਿਹੜਾ ਜਿਹੜਾ ਮੈਂ ਕਰ ਸਕਦਾ?
ਜੀ।
ਮੈਂ ਕਿਹਾ ਜੀ ਤੁਸੀਂ tribune ਦੇ ਟਰਸਟੀ ਹੈਗੇ ਹੋ।
ਹਾਂਜੀ।
ਤੇ tribune ਜਿਹੜਾ ਅੰਗਰੇਜ਼ੀ ਨਿਕਲਦਾ ਹੈ।
ਜੀ।
ਤੇ ਅੰਗਰੇਜ਼ੀ ਜੱਟਾਂ ਦੀ ਸਮਝ ਨਹੀਂ ਆਉਂਦੀ, ਤੇ ਇਹਨੂੰ ਪੰਜਾਬੀ 'ਚ ਵੀ ਕਰ ਦਿਓ ਤੇ ਇਹਨੂੰ ਹਿੰਦੀ 'ਚ ਵੀ ਕਰ ਦਿਓ।
ਜੀ। ਜੀ। ਜੀ।
ਤੇ ਉਹ ਕਹਿਣ ਲੱਗੇ ਇੰਨਾ ਆਸਾਨ ਕੰਮ ਨਹੀਂ ਜਿੱਦਾਂ ਤੂੰ ਕਹਿ ਰਹੇ ਹੈ।
ਅੱਛਾ ਜੀ।
ਇਹ ਬਹੁਤ ਔਖਾ ਕੰਮ ਹੈ। ਮੈਂ ਕਿਹਾ ਡਾਕਟਰ ਸਾਹਿਬ, ਤੁਹਾਡੇ ਸਾਹਮਣੇ ਕੋਈ ਔਖਾ ਕੰਮ ਨਹੀਂ ਹੈ।
ਕੀ ਬਾਤ ਹੈ। ਜੀ।
tribune ਦੇ, ਮੈਂ ਕਿਹਾ ਜਨਰਲ ਪੀ ਐਸ ਗਿਆਨੀ ਸਾਹਿਬ ਵੀ ਜੱਟ ਹੈਗੇ ਹੋ।
ਹਾਂਜੀ।
ਤੁਸੀਂ ਵੀ ਜੱਟ ਹੈਗੇ ਹੋ।
ਜੀ।
ਡਾਕਟਰ ਚਟਾਨੀ ਜੱਟਾਂ ਵਰਗੇ ਹੈਗੇ ਆ, ਤਿੰਨ ਤੇ ਤੁਸੀਂ ਇੱਕ ਪਾਸੇ ਹੋ ਗਏ।
ਜੀ।
ਤੇ ਜਿਹੜਾ ਗੱਲ ਤੁਸੀਂ ਕਹੋਗੇ ਉਹ ਹੋ ਜਾਣੀ ਹੈ।
ਹਾਂਜੀ।
ਤੇ ਉਹ ਜਦੋਂ ਅਖਬਾਰਾਂ ਪੰਜਾਬੀ ਛਪ ਕੇ ਜੱਟਾਂ ਕੋਲ ਜਾਣਗੀਆਂ, ਐਗਰੀਕਲਚਰ ਦੀਆਂ, ਦੁਨੀਆ ਦੀਆਂ, ਤੇ ਜੱਟ ਪੰਜਾਬ ਤਕੜਾ ਹੋਊਗਾ, ਪੰਜਾਬ ਤਕੜਾ ਹੋਊਗਾ, ਹਿੰਦੁਸਤਾਨ ਤਕੜਾ ਹੋਊਗਾ।
ਹਾਂਜੀ। ਹਾਂਜੀ। ਹਾਂਜੀ।
ਇਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਨਾਲ ਕੀਤੀਆਂ।
ਜੀ।
ਤੇ ਨਾਲ ਉਹਨਾਂ ਨੂੰ ਇਹ ਵੀ ਕਿਹਾ ਕਿ tribune ਦੇ ਉਦੋਂ ਉਹਨਾਂ ਦਿਨਾਂ 'ਚ ਐਡੀਟਰ ਸੀ ਮਾਧਵਨ ਨਈਅਰ।
ਅੱਛਾ ਜੀ।
ਤੇ ਇਹਨਾਂ ਨੂੰ ਵੀ ਬਦਲ ਦਿਓ, ਇਹਨਾਂ ਨੂੰ ਪੰਜਾਬ ਦੀ ਕਲਚਰ ਆਰਟ ਬਾਰੇ ਨਹੀਂ ਪਤਾ।
ਹਾਂਜੀ।
ਤੇ ਉਹ ਕਹਿਣ ਲੱਗੇ ਵੀ ਮਾਧਵਨ ਨਈਅਰ ਵੀ ਜੇ ਤੇ ਫਿਰ ਆਪਾਂ ਕਿਹਨੂੰ ਲਿਆਈਏ ਇੱਥੇ?
ਅੱਛਾ ਜੀ।
ਗੋਪਾਲ ਸਿੰਘ ਦਰਦੀ ਨੂੰ ਲਿਆਈਏ। ਮੈਂ ਕਿਹਾ ਜੋ ਤੇ ਟੈਕਸਟ ਬੁੱਕ ਬੋਰਡ ਦੇ ਚੇਅਰਮੈਨ ਬਣ ਚੁੱਕੇ ਨੇ ਤਿੰਨ ਚਾਰ ਦਿਨ ਪਹਿਲਾਂ।
ਹਾਂਜੀ। ਹਾਂਜੀ।
ਤੇ ਫਿਰ ਕਹਿੰਦੇ ਖੁਸ਼ਵੰਤ ਸਿੰਘ ਲਈ, ਮੈਂ ਲਿਟਰੇਚਰ ਵੀਕਲੀ 'ਚ ਬੈਠੇ ਸੇਵਾ ਕਰ ਰਹੇ ਹਾਂ।
ਜੀ।
ਤੇ ਫਿਰ ਕਹਿਣ ਲੱਗੇ ਪ੍ਰੇਮ ਭਾਟੀਆ ਜੀ ਨੂੰ। ਮੈਂ ਕਿਹਾ ਜੀ ਹਾਂ, ਜਿਹੜੇ ਕਿ ਅੱਜ ਕੱਲ੍ਹ ਸਿੰਗਾਪੁਰ 'ਚ ਹੈਗੇ ਹੈ।
ਹਾਂਜੀ। ਅੱਛਾ ਜੀ।
ਪਹਿਲਾਂ ਨੈਰੋਬੀ ਸੀਗੇ, tribune ਦੇ ਅੰਬਾਲੇ 'ਚ ਐਡੀਟਰ ਵੀ ਸੀਗੇ, ਬਹੁਤ ਸਹੀ ਬੰਦੇ ਉਹ।
ਜੀ।
ਕਹਿਣ ਲੱਗੇ ਠੀਕ ਹੈ।
ਤੇ ਬਸ ਇਹ ਗੱਲਾਂ ਕਰਕੇ ਕਹਿਣ ਲੱਗੇ ਵੀ ਇੰਨਾ ਆਸਾਨ ਕੰਮ ਨਹੀਂ ਹੈ ਜਿੰਨਾ ਜਿੰਨਾ ਤੂੰ ਕਹਿ ਰਿਹਾ।
ਅੱਛਾ ਜੀ, ਪੰਜਾਬੀ tribune ਸ਼ੁਰੂ ਕਰਨਾ ਇੰਨਾ ਆਸਾਨ ਕਰ। ਹਾਂਜੀ।
ਮੈਂ ਕਿਹਾ ਡਾਕਟਰ ਸਾਹਿਬ ਜਿੱਥੇ ਖੜੇ ਹੋ ਗਏ ਉੱਥੇ ਕੋਈ ਕੰਮ ਮੁਸ਼ਕਲ ਨਹੀਂ ਹੈ, ਇਹ ਕੰਮ ਹੋ ਗਿਆ।
ਹਾਂਜੀ। ਹਾਂਜੀ।
ਤੇ ਉਹ ਕਹਿਣ ਲੱਗੇ ਬਈ ਹੁਣ ਮੈਂ ਤੇਈ ਮਿੰਟ ਮੇਰੀ ਗੱਲਬਾਤ ਹੋਈ ਉਹਨਾਂ ਨਾਲ ਕਿ ਹੁਣ ਤੂੰ ਦੌੜ ਜਾ।
ਹਾਂਜੀ। ਅੱਛਾ ਜੀ।
ਤੇ ਮੈਂ ਉੱਥੋਂ ਆ ਗਿਆ।
ਜੀ।
ਤੇ ਉਹਨਾਂ ਨੇ ਪੰਦਰਾਂ ਅਗਸਤ ਉੱਨੀ ਸੌ ਅਠੱਤਰ ਨੂੰ ਪੰਜਾਬੀ tribune ਤੇ ਹਿੰਦੀ tribune ਜਿਹੜੇ ਸੀ ਉਹ ਦੋਨੋਂ ਨਿਕਲੇ।
ਅੱਛਾ ਜੀ। ਹਾਂਜੀ। ਜੀ।
ਔਰ ਇੱਕ ਬੜੀ ਖੁਸ਼ੀ ਦੀ ਗੱਲ ਹੋਈ ਕਿ ਵੀ ਇਹ ਕਿੱਡਾ ਬੜਾ ਕੰਮ ਡਾਕਟਰ ਸਾਹਿਬ ਨੇ ਕੀਤਾ, ਪੰਜਾਬ ਦੀ ਐਗਰੀਕਲਚਰ ਨੂੰ ਸਾਰਾ, ਰਾਜਨੀਤੀ ਨੂੰ ਸਾਰਾ, ਪੰਜਾਬ ਤਕੜਾ ਤੇ ਹਿੰਦੁਸਤਾਨ ਤਕੜਾ ਹੈ।
ਜੀ। ਜੀ। ਹਾਂਜੀ। ਹਾਂਜੀ।
ਇਹ ਗੱਲਾਂ ਜਿਹੜੀਆਂ ਹੋਈਆਂ ਸਾਰੀਆਂ।
ਜੀ। ਤੇ ਸਰ, tribune ਅਖਬਾਰ ਦੀ ਕਿੰਨੀ ਕੁ ਜਿਹੜੀ ਹੈ ਲੋਕਪ੍ਰਿਯਤਾ ਹੈ, ਇਹਦੀ ਕਿੰਨੀ ਕੁ ਪਛ- ਪੁੱਛ ਹੈ, ਪਛਾਣ ਹੈਗੀ ਹੈ?
tribune ਅਖਬਾਰ ਇਸ ਵੇਲੇ ਜੀ ਸਾਰੀ ਹਿੰਦੁਸਤਾਨ ਦਾ ਸਭ ਤੋਂ ਮੰਨਿਆ ਪ੍ਰਮੁੱਖ ਅਖਬਾਰ ਇਸ ਕਰਕੇ ਹੈ ਕਿ ਇਹ ਰਾਜਨੀਤੀ ਵਿੱਚ ਹਿੱਸਾ ਨਹੀਂ ਲੈਂਦਾ, ਖਬਰਾਂ ਇਮਾਨਦਾਰੀ ਨਾਲ ਦਿੰਦਾ ਹੈ।
ਜੀ।
ਇਹ ਅਖਬਾਰ ਬਾਹਰਲੇ ਮੁਲਕਾਂ ਦੀਆਂ ਸਾਰੀਆਂ ਐਮਬੈਸੀਆਂ ਖਰੀਦ ਕੇ ਆਪਣੇ ਮੁਲਕਾਂ ਨੂੰ ਜਿਹੜਾ ਉਹਨਾਂ ਦਾ ਬੈਗ ਟ੍ਰਿਬਿਊਨਾਂ ਨੂੰ ਭੇਜਦੀਆਂ ਤਾਂ ਕਿ ਕਰੈਕਟ ਰਿਪੋਰਟਿੰਗ ਹੁੰਦੀ ਹੈ।
ਹਾਂਜੀ। ਦਾ tribune ਦੀ ਜਿਹੜੀ ਘਟ।
ਹਾਂ, ਬਾਕੀ ਜਿਹੜੀਆਂ ਅਖਬਾਰਾਂ ਨੇ ਉਹ ਪੋਲੀਟੀਕਲ ਲੈਵਲ ਤੇ ਚੱਲਦੀਆਂ ਨੇ, ਕਈ ਖਬਰਾਂ ਨਹੀਂ ਛਾਪਦੀਆਂ।
ਜੀ।
tribune ਜਿਹੜੀ ਹੈ ਇਹਨਾਂ ਦੀ ਕੋਈ ਪੋਲੀਟੀਕਲ ਨਹੀਂ ਹੈ, ਇਮਾਨਦਾਰੀ ਨਾਲ ਸਾਰੀ ਦੁਨੀਆ ਦੀਆਂ ਖਬਰਾਂ ਦਿੰਦੇ ਨੇ ਔਰ ਜਿਹੜੀ ਕਿ ਸਾਰੇ ਲੋਕ ਇਹਨੂੰ ਪੜ੍ਹਦੇ ਨੇ।
ਜੀ। ਜੀ। ਜੀ।
ਔਰ ਇੱਥੇ ਇਹਨੂੰ tribune ਦਾ ਹਟਾਉਣ ਵਾਸਤੇ ਬੜੇ ਲੋਕਾਂ ਨੇ ਫ੍ਰੀ ਅਖਬਾਰਾਂ ਆ ਕੇ ਵੰਡੀਆਂ ਬਹੁਤ ਸਸਤੇ ਰੇਟ ਤੇ, ਮਗਰ ਲੋਕਾਂ ਨੇ ਉਹ ਰਿਫਿਊਜ਼ ਕਰਤਾ, ਉਹ ਅਖਬਾਰਾਂ ਨਹੀਂ ਲਈਆਂ।
ਅੱਛਾ ਜੀ। ਜੀ।
ਉਹ ਕਹਿੰਦੇ ਅਸੀਂ ਤੇ ਵੀ tribune ਹੀ ਪੜ੍ਹਾਂਗੇ।
ਜੀ।
ਔਰ ਤੇ ਹੁਣ ਤੇ ਪੰਜਾਬੀ tribune, ਕਿਉਂਕਿ ਜਿਹੜੇ ਬ- ਘੱਟ ਪੜ੍ਹੇ ਲਿਖੇ ਅੰਗਰੇਜ਼ੀ ਨਹੀਂ ਹੁੰਦੀ, ਉਹ ਪੰਜਾਬੀ tribune ਲੈ ਰਹੇ ਹੈ।
ਹਾਂਜੀ।
ਹਿੰਦੀ ਹਿਮਾਚਲ ਵਾਲੇ, ਹਰਿਆਣੇ ਵਾਲੇ ਹਿੰਦੀ 'ਚ ਪੜ੍ਹ ਰਹੇ ਆ। ਤੇ ਉਹ ਬੜੀਆਂ ਜਿਹੜੀਆਂ ਖਬਰਾਂ ਨੇ ਇਹ ਡਾਕਟਰ ਰੰਧਾਵਾ ਸਾਹਿਬ ਨੇ ਔਰ tribune ਦੇ ਟਰਸਟੀਆਂ ਨੇ ਮਿਲ ਕੇ ਜਿਹੜਾ ਕੰਮ ਕੀਤਾ ਹੈ, ਇਹ ਬਹੁਤ ਵਧੀਆ ਕੰਮ ਕੀਤਾ ਹੈ।
ਜੀ। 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 ਜੀ।
ਔਰ tribune ਇੱਕ ਐਡਾ ਵੱਡਾ ਅਦਾਰਾ ਹੈ ਕਿ ਜਿਹਦੇ ਵਿੱਚ ਕਿਤਨੇ ਬੰਦਿਆਂ ਨੂੰ ਰੋਟੀ ਮਿਲ ਰਹੀ ਹੈ, ਇਨਫੋਰਮੇਸ਼ਨ ਮਿਲ ਰਹੀ ਹੈ, ਸਹੀ ਇਨਫੋਰਮੇਸ਼ਨ ਦੇਣ ਤੇ ਐਕਸ਼ਨ ਹੁੰਦਾ ਹੈ।
ਜੀ। ਹਾਂਜੀ। ਹਾਂਜੀ।
ਤੇ ਬਹੁਤ ਖੁਸ਼ੀ ਦੀ ਗੱਲ ਹੈ, ਅਸੀਂ tribune ਅਖਬਾਰ ਨੂੰ ਜ਼ਿੰਦਗੀ 'ਚ ਇੱਕ ਪਾਸੇ ਨਹੀਂ ਕਰ ਸਕਦੇ, ਇਹਦੇ ਬਿਨਾਂ ਸਾਡਾ ਜੀਵਨ ਅਧੂਰਾ ਹੈ tribune ਬਿਨਾਂ।
ਜੀ। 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 ਤੇ ਸਰ, ਜਿਵੇਂ ਤੁਸੀਂ ਦੱਸਿਆ ਸੀ ਕਿ ਮੈਂ ਕਵੀ ਹਾਂ, ਮੈਂ ਲਿਖਦਾ ਰਿਹਾ, ਕਵਿਤਾਵਾਂ ਲਿਖਦਾ ਰਿਹਾ, ਕੋਈ ਇੱਕ ਅੱਧੀ ਕੋਈ ਕਵਿਤਾ ਕੋਈ ਛੋਟਾ ਜਿਹਾ ਸੁਣਾਓ।
ਹਾਂ ਹਾਂ ਜੀ, ਹਾਂ ਜੀ, ਮੈਂ ਛੋਟੀ ਜਿਹੀ ਕਵਿਤਾ ਸੁਣਾਉਣਾ।
ਜੀ।
ਵਗਦੇ ਪਾਣੀਆਂ ਦੇ ਨਾਲ, ਚਲਦੇ ਹਾਣੀਆਂ ਦੇ ਨਾਲ, ਨੰਗੇ ਭੁੱਖਿਆਂ ਦੇ ਨਾਲ, ਰੱਜੇ ਪੁੱਚਿਆਂ ਦੇ ਨਾਲ, ਕੁੱਤੇ ਬਿੱਲਿਆਂ ਦੇ ਨਾਲ, ਰੁੱਖਾਂ ਪੰਖੀਆਂ ਦੇ ਨਾਲ, ਹੋ ਤੁਰਿਆ ਸਮੇਂ ਦੇ ਨਾਲ, ਹੋ ਤੁਰਿਆ ਸਮੇਂ ਦੇ ਨਾਲ, ਹੋ ਤੁਰਿਆ।
ਜੀ। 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 ਜੀ ਜੀ ਜੀ।
ਕਿ ਮੇਰੀ ਬੋਲੀ ਹੈ ਮੁਰਗੇ ਮੁਰਗਿਆਂ ਵਾਲੀ, ਜੋ ਸਾਰੇ ਜਗਤ ਅੰਦਰ ਸਮਝੀ ਜਾ ਰਹੀ ਹੈ ਤੇ ਬੋਲੀ ਜਾ ਰਹੀ ਹੈ।
ਜੀ। ਮੇਰੀ ਬੋਲੀ ਹੈ ਮੇਰੀ।
ਹੈ ਮੇਰਾ ਧਰਮ ਬੱਕਰੇ ਬੱਕਰੀਆਂ ਵਾਲਾ, ਕਿ ਆਪਣੇ ਛੇਲਿਆਂ ਨੂੰ ਦੁੱਧ ਚੁੰਘਾਣਾ, ਉਹਨਾਂ ਦੇ ਦੋਖੀਆਂ ਨੂੰ ਸਿੰਗ ਵਿਖਾਣਾ, ਕਿ ਝੱਖੜ ਝਾਂਜੀਆਂ ਦੇ ਨਾਲ, ਚਮਕਦੀ ਬਿਜਲੀਆਂ ਦੇ ਨਾਲ, ਬਦਲਦੇ ਮੌਸਮਾਂ ਦੇ ਨਾਲ, ਕਿ ਚੜ੍ਹਦੇ ਸੂਰਜਾਂ ਦੇ ਨਾਲ, ਹੋ ਤੁਰਿਆ ਸਮੇਂ ਦੇ ਨਾਲ, ਹੋ ਤੁਰਿਆ ਸਮੇਂ ਦੇ ਨਾਲ, ਹੋ ਤੁਰਿਆ।
ਜੀ। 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 ਕਿਆ ਬਾਤ ਹੈ ਜੀ, ਕਿਆ ਬਾਤ ਹੈ ਅੰਕਲ ਜੀ, ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ।